ਦੱਸਣਾ, ਠੀਕ ਹੈ? ਕੀ ਸੀਗਾ? ਕਿਹੜੀ ਕਿਹੜੀ ਵੀਡੀਓ ਬਣਾਈ ਸੀਗੀ?
ਇਹਨੇ ਨਾ ਇੱਕ ਵੀਡੀਓ ਬਣਾਈ ਸੀ, ਕਹਿੰਦੀ ਦੇਖੋ ਕਿੰਨੇ ਫਾਈਨ ਪ੍ਰੋਡਕਟ ਆ, ਜਮੇ ਨਹੀਂ ਲੈਂਦੇ, ਪਾਣੀ ਮਾਰ ਮਾਰ ਕੇ ਦਿਖਾਇਆ ਸੀ, ਇਹਦੇ ਲਾਇਆ ਉਹੀ ਹੋਇਆ।
ਨਹੀਂ ਨਹੀਂ ਨਹੀਂ, ਆ ਇੱਕ ਮਿੰਟ, ਏਦਾਂ ਨਹੀਂ
ਉਹ ਲੈ।
ਏਦਾਂ ਨਹੀਂ ਸਾਫ਼ ਹੁੰਦਾ ਤਾਂ ਐ ਸਾਫ਼ ਹੁੰਦਾ।
ਨਹੀਂ ਦੀਦੀ, ਜੋ ਪਹਿਲਾਂ ਕਿਹਾ ਦੀਦੀ ਉਹ ਬੋਲੋ ਦੀਦੀ।
ਆ ਕਰ, ਸਾਫ਼ ਕਰਨਾ, ਸਾਫ਼ ਕਰ।
ਮੈਂ ਮੈਂ ਪਹਿਲਾਂ ਇਹ ਕਿਹਾ ਸੀਗਾ, ਉਹਨੇ ਐਕਚੁਅਲੀ ਮੈਂ ਫਿਲਟਰ ਲਾਇਆ।
ਲੋਕਾਂ ਨੂੰ ਬੁੱਧੂ ਬਣਾਉਂਦੀ ਆ ਇਹ।
ਨਹੀਂ, ਅਗਲੀ ਅਗਲੀ ਲਾਈਨ ਵੀ ਅਗਲੀ ਲਾਈਨ ਵੀ ਬੋਲੋ ਨਾ, ਕੀ ਕਿਹਾ ਸੀ?
ਹਾਂ।
ਇਹਨੂੰ ਥੱਲੇ ਕਾਹਤੇ ਕਰੀ ਜਾਂਦੀ ਹੈ ਬਾਰ ਬਾਰ ਲਾ ਨਾ।
ਤੁਸੀਂ ਤੁਸੀਂ ਪਤਾ ਕੀ ਕਿਹਾ ਸੀ? ਉਹ ਨਾ ਮੇਰੇ ਫਿਲਟਰ ਲਾਏ ਸੀ, ਹੁਣ ਫਿਲਟਰ ਨੇ ਕੀ ਲੈਣਾ ਦੱਸੋ? ਹੱਦ ਹੈ ਯਾਰ।
ਹਾਂ, ਫਿਰ ਫਿਲਟਰ ਲਾ ਕੇ ਫਿਲਟਰ ਨੇ ਪਾਣੀ ਪਾਏ ਤੇ ਕਿੱਥੇ ਲੈਣਾ ਸੀ?
ਫਿਰ ਤੂੰ ਲੋਕਾਂ ਨੂੰ ਮਿਸਗਾਈਡ ਕਿਉਂ ਕਰਦੀ ਆ? ਫਾਈਨ ਪ੍ਰੋਡਕਟ।
ਇੱਕ ਵਾਰ, ਇੱਕ ਵਾਰ, ਇੱਕ ਵਾਰ ਹੋਰ ਦੱਸ, ਇੱਕ ਵਾਰ।
ਲੋਕਾਂ ਨੂੰ ਗਲਤ ਚੀਜ਼ਾਂ ਵੇਚਦੇ ਨੇ।
ਓਏ ਨਹੀਂ।
ਹਾਂ, ਹੈਲੋ, ਨਹੀਂ ਨਹੀਂ, ਉਹ ਨੰਬਰ ਨਹੀਂ ਘਟਾਉਣੇ।
ਇੱਕ ਮਿੰਟ।
ਨੰਬਰ ਨਹੀਂ ਘਟਾਉਣੇ, ਵਧੀਆ ਚੀਜ਼ਾਂ ਵੇਚਦੇ ਆ।
ਇੱਕ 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 ਮਿੰਟ, ਇੱਕ ਗੱਲ ਦੱਸ।
ਤੁਹਾਨੂੰ ਬੜਾ ਦੁੱਖ ਲੱਗਦਾ।
ਯਾਰ।
ਨਹੀਂ, ਉਹ ਸਹੀ ਗੱਲ ਆ, ਦੁਕਾਨ ਤੇਰੀ ਖਰਾਬ ਨਹੀਂ ਹੋਣੀ ਚਾਹੀਦੀ।
ਇੱਕ ਮਿੰਟ, ਇੱਕ ਵਾਰ ਕੀ ਹੋਇਆ, ਬੂ- ਬਾਬਲ ਦੇ ਵਿਹੜੇ ਦਾ ਸ਼ੂਟ ਚੱਲਦਾ ਸੀਗਾ ਹਨਾ, ਤੇ ਅਹ, ਮਿੰਦੋ ਨੇ ਨਾ ਦੀਦੀ ਕੋਲੋਂ ਮੇਕਅਪ ਕਰਵਾਇਆ ਹਨਾ।
ਅੱਛਾ।
ਮਿੰਦੋ ਨੇ ਕੀ ਕੀਤਾ, ਜਦੋਂ ਪੋਸਟ ਕੀਤੀ ਵੀਡੀਓ, ਉਹਦੇ ਤੇ ਮੇਕਅਪ ਦੇ ਉੱਤੇ ਫਿਲਟਰ ਲਾਤਾ। ਉਹ ਪਹਿਲਾਂ ਤਾਂ ਮੇਕਅਪ ਕੀਤਾ ਹੋਇਆ, ਹੋਰ ਚਿੱਟੀ ਹੋ ਗਈ। ਸਾਰੇ ਇਹਨੂੰ ਵਿਚਾਰੀ ਨੂੰ ਕਹੀ ਜਾਣ ਕਿੱਦਾਂ ਦਾ ਮੇਕਅਪ ਕੀਤਾ, ਕਿੱਦਾਂ ਦਾ। ਪਰ ਇਹਦਾ ਕਸੂਰ ਨਹੀਂ ਸੀ, ਕਸੂਰ ਸਾਲਾ ਫਿਲਟਰ ਦਾ ਸੀ।
ਹਾਂ, ਕਰਾਣੀ ਦਾ ਪ੍ਰਮੋਸ਼ਨ ਸੀ, ਡਿਮੋਸ਼ਨ ਹੋ ਗਈ।
ਨਹੀਂ, ਐਕਚੁਅਲੀ ਬਹੁਤ ਵਧੀਆ ਆ। ਦੇਖੋ ਸਾਰੀਆਂ ਆਹ ਆਹ ਇਹ ਸਾਰੀਆਂ ਸਾਰੀਆਂ ਇਹਦੇ ਕੋਲੋਂ ਹੀ ਤਿਆਰ ਹੋਈਆਂ।
ਹਾਂ ਹਾਂ, ਇਹ ਤਿਆਰ ਕਰਦੀ ਆ ਸਾਨੂੰ।
ਇਹ ਜਿੰਨਾ ਕਮਿਸ਼ਨ ਨਾ ਘਰੇ ਭੇਜ ਦਿਓ।
ਭਾਜੀ ਨੂੰ ਵੀ ਤਾਂ- ਨਹੀਂ ਨਹੀਂ।
ਇਹ ਵੈਸੇ
ਮੈਂ ਤੁਹਾਡੀ ਪ੍ਰਮੋਸ਼ਨ ਪਹਿਲਾਂ ਕੀਤੀ ਹੈ, ਕਮਿਸ਼ਨ ਭੇਜ ਦਿਓ। ਅੱਛਾ।
ਵੈਸੇ ਵੈਸੇ ਗਿਆਰਾਂ ਸੌ ਰੁਪਿਆ ਮੇਕਅਪ ਦਾ, ਇਹਨਾਂ ਸਾਰਿਆਂ ਤੋਂ ਇੱਕ ਇੱਕ ਸੌ। ਇਹਨਾਂ ਦਾ ਕਿਉਂਕਿ ਕੰਮ ਬਹੁਤ ਕਰਨਾ ਪੈਂਦਾ।